ਫਰੈਂਡ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਤੁਹਾਡੇ? ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, Kirna bathinda ਨੂੰ। ਤੇ ਆਪਾਂ ਅੱਜ ਇੱਥੇ ਖੜੇ ਆ ਜੀ, ਠੀਕ ਆ, ਆਪਾਂ ਬਣ ਗਏ ਸਰਪੰਚ ਪਿੰਡ ਦੇ, ਠੀਕ ਆ। ਆ ਗਿੱਠੀ ਆਪਣੀ ਚੱਲੀ ਜਾਂਦੀ ਆ, ਠੀਕ ਆ ਜੀ। ਤੇ ਆਪਾਂ ਨਾ ਇੱਕ ਅੰਕਲ ਤੋਂ ਇੱਥੇ ਗਾਣਾ ਸੁਣਨ ਵਾਸਤੇ ਖੜੇ ਆ। ਗਾਣਾ ਬੜਾ ਸੋਹਣਾ ਹੈ, ਤਾਂ ਹਿੰਦੀ ਆ, ਤੁਝੇ ਭੂਲਨੇ ਸੇ ਪਹਿਲੇ ਤੇਰੀ ਯਾਦ ਚਲੀ ਜਾਏ।
ਨਾ ਨਾ ਨਾ।
ਆ ਜਾਓ ਫਿਰ, ਕਰਾਇਓ ਜੀ।
मुझे फूकने से पहले
ਹਾਏ ਹਾਏ,
मेरा दिल निकाल लेना।
ਵਾਓ, ਕੀ ਬਾਤ,
मुझे फूकने से पहले मेरा दिल निकाल लेना। मेरे यार की अमानत कहीं साथ जल न जाए। मेरे दिल में आज क्या है, तू कहे तो मैं बता दूं। वो महल बना रहे हैं मेरे झोपड़े के पीछे।
ਕੀ ਬਾਤ ਹੈ,
मेरी जान निकल जाए ना तेरी दोस्ती के पीछे।
ਕੀ ਬਾਤ,
मेरे दिल में आज क्या है, तू कहे तो मैं बता दूं।
ਵੈਰੀ ਗੁੱਡ।
ਬਹੁਤ ਘੈਂਟ ਅੰਕਲ।
ਤਾੜੀਆਂ।
ਆਂਟੀ, ਆਪਾਂ ਅੰਕਲ ਨੂੰ
ਸਿੰਗਰ ਬਣ ਗਏ ਜੀ ਅਸੀਂ, ਸੋਹਣੇ ਫੱਟੇ ਆਪਾਂ ਬਣ ਗਏ ਪਿੰਡ ਦੇ ਸਰਪੰਚ।
ਖਾੜੇ 'ਚ ਖੜਾ ਕਰਦਾ, ਖਾੜਾ ਲਵਾਣਾ ਅੰਕਲ ਦਾ।
ਹਾਂ, ਗਲੀਆਂ ਪੱਕੀਆਂ ਕਰਾਉਣੀਆਂ ਸਾਰੀਆਂ।
ਕਲੀ ਵਾਲਾ ਵੀ ਹੈਗਾ ਸਾਡੇ ਕੋਲੇ।
ਕਿਹੜਾ?
ਉਹ ਹਾਂ, ਉਹ ਕੀ ਨਾ ਸੂਫੀ, ਉਹ ਆਪਣਾ ਲੈਚੀ ਲੈਚੀ ਬਹੁਤ ਬਹੁਤ ਤਕੜਾ ਗਾਇਕ ਉਹ।
ਅਹ, ਹਾਂ, ਉਹ ਉਹ ਪਰਸੋਂ ਪਰਸੋਂ ਤੁਸੀਂ ਗਾਈ ਜਾਂਦੇ ਸੀ ਹਨਾ, ਅਸੀਂ ਇੱਥੇ ਸੁਣੀ ਜਾਂਦੇ ਸੀ ਬਹੁਤ।
ਠੇਕਾ ਲਾਈ ਜਾਂਦੇ। ਲਾਇਓ ਅੰਕਲ ਇੱਕ ਵਾਰੀ, ਇੱਕ ਵਾਰੀ ਸੂਫੀ ਵਾਲਾ ਇੱਕ।
ਲਓ ਜੀ, ਜਿਹੜੇ ਜਿਹੜੇ ਸੂਫੀ ਵਾਲੀ ਸੁਣਾ ਦੇ ਇੱਕ, ਇੱਕ ਸੁਣਾ ਦੇ, ਸੁਣਾ
ਮੈਨੂੰ ਤਾਂ ਨਹੀਂ ਆਉਂਦਾ,
ਉਹ ਫਿਰ ਕਿਹੜਾ ਗਾ ਰਿਹਾ ਸੀ?
ਦੇ, ਤੂੰ ਸੁਣਾ ਦੇ ਅੰਕਲ।
ਮੈਨੂੰ ਆਉਂਦਾ ਹੀ ਨਹੀਂ, ਮੈਨੂੰ ਪਤਾ ਹੀ ਨਹੀਂ, ਮੈਂ ਪੰਜਾਬੀ ਗਾਉਂਦਾ ਹੀ ਨਹੀਂ ਮੈਂ।
ਚੱਲ ਹਿੰਦੀ ਹੋਰ ਸੁਣਾ ਫਿਰ। ਸੁਣਾਓ, ਸੁਣਾਓ ਜੀ।
ਹੂੰ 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 ਦੇਰ ਨਾ लोग कहते हैं मैं शराबी हूँ, तुमने भी क्या शायद यही सोच लिया।
ਟੱਟੀ ਮਿੱਧਲੀ ਹੋ ਸਾਲੀ। ਇਹ ਸ਼ਰਾਬੀ ਹੈ।
हाँ, लोग कहते हैं मैं शराबी हूँ, किसी को हुस्न का गुरूर, जवानी का नशा, संग दिल की रवानी से परवाने का नशा।
ਚੱਲ ਅੰਕਲ ਨੂੰ ਸਮਝ ਨਹੀਂ ਆ ਰਹੀ।
ਆ ਰਿਹਾ ਮੇਰੇ ਕਿਹੜੀ ਝਾਕ।
फिर सुनो और सुनो।
ਹੋਰ ਸੁਣਾ, ਚੱਕ ਦੇ ਬੱਚਿਆਂ ਦੇ ਫਰੈਂਡ।
इतनी भी मैं कसनी मैं खाने में जितनी हम छोड़ दिया करते थे पैमाने में।
ਓ ਮਾਈ ਗੋਡ, ਵੈਰੀ ਗੁੱਡ। ਤਾੜੀਆਂ ਮਾਰੋ ਤਾੜੀਆਂ ਯਾਰ, ਹੌਸਲਾ ਅਫਜ਼ਾਈ ਕਰੋ ਕਲਾਕਾਰ ਦਾ।
कहा देगा?
ਲੈ ਕਹਿੰਦਾ ਕਹਿੰਦੇ ਕਲਾਕਾਰ ਇਹ ਹੁਣ ਆਪਣੇ ਉਹ ਤੇ ਜਾ ਰਹੀ ਹੈ ਆੜੀ ਚ।
ਹਾਂ, ਅੱਜ ਤੇ
ਇਹ YouTube ਤੇ ਜਾਊਗੀ ਅੰਕਲ।
ਹਾਂ ਚਲੋ ਦੋ ਵਾਹ, ਕਮੈਂਟ ਕਰੋ ਬਈ ਸੋਹਣੇ ਸੋਹਣੇ, ਠੀਕ ਆ?
ਚਲੋ तो ਚਲੋ ਦੋ ਚਲੋ।
ਤੇ ਗਾਣੇ ਕਿੱਦਾਂ ਦੇ ਲੱਗੇ ਉਹ ਸਾਨੂੰ ਕਮੈਂਟ ਜ਼ਰੂਰ।
ਮਾਤਾ ਦੀ ਭੇਟ ਵੀ ਆਂਦੀ ਹੈ।
ਚਲੋ ਸੁਣਾ ਦੋ ਫਿਰ।
ਚਲੋ ਉੱਤੇ ਸੁਣਾ ਦੀ ਤੇ ਲੰਗਰ ਹੋਇਆ।
ਹਾਂ, ਉੱਤੇ ਸੁਣਾ ਦੇ।
ਉਹ ਨਹੀਂ ਗਾਇਆ ਜਾਂਦਾ। ਦਾਰੂ ਤਾਂ ਪੀ ਕੇ ਰੱਖਦੇ ਆ, ਤੂੰ ਭੇਟਾਂ ਗਾਉਂਦਾ।
ਨਹੀਂ ਉਹਦੇ ਵੀ ਦੋ ਸੱਤ ਦਸ ਉਹ ਨਹੀਂ ਪੀਣੀ ਨਹੀਂ ਆਹੋ, ਫਿਰ ਕੰਮ ਖਰਾਬ।
ਆ ਨਾ ਦਾਰੂ ਨਹੀਂ ਨਾ ਦੇਵਾਂਗੇ ਜਾਂ ਇਹ ਚਲੋ।
ਹਾਂ, ਤੇ
ਨਾ ਨਾ, ਉਹ ਕੰਮ ਨਹੀਂ ਕਰਨਾ ਆਪਾਂ।
ਅੱਜ ਫਰੈਂਡ ਤੇ ਨਾਲੇ ਆਪਣੇ ਪਰਸੋਂ ਆ ਲੰਗਰ ਆ ਜੀ ਆਪਣੇ, ਠੀਕ ਆ? ਸਾਰਿਆਂ ਨੂੰ ਤੁਹਾਨੂੰ ਖੁੱਲਾ ਸੱਦਾ ਗਾ, ਠੀਕ ਆ, Kirna bathinda ਵੱਲੋਂ। ਪਰਸੋਂ ਆਪਾਂ ਲੰਗਰ ਕਰਨ ਜਾ ਰਹੇ ਆ, ਠੀਕ ਆ, ਆਪਣੇ ਬਾਰ 'ਚ ਹੀ। ਤੇ ਖੁੱਲਾ ਸੱਦਾ ਫਰੈਂਡ ਸਾਰਿਆਂ ਨੂੰ, ਠੀਕ ਆ? ਭੈਣ ਭਰਾ ਸਾਰੇ ਪਹੁੰਚੋ ਹਮ ਹਮਾ ਕੇ, ਠੀਕ ਆ ਜੀ। ਦਿਨ ਵੀਰਵਾਰ ਹੈਗਾ, ਵੀਰਵਾਰ ਹੀ ਹੈ ਜੀ ਪਰਸੋਂ। ਅੱਜ ਅੱਜ ਅੱਜ
ਹਾਂ,
ਅੱਜ ਅੱਜ ਮੰਗਲਵਾਰ,
ਮੰਗਲਵਾਰ ਆ, ਕੱਲ ਬੁੱਧਵਾਰ ਹੈ ਜੀ, ਪਰਸੋਂ ਵੀਰਵਾਰ ਆ। ਪਰਸੋਂ ਤਰੀਕ ਕਿੰਨੀ ਬਣਦੀ ਆ?
ਅੱਜ ਕਿੰਨੀ?
ਅੱਜ ਚੌਵੀ ਆ।
ਆ ਚੌਵੀ ਆ, ਛੱਬੀ ਤਰੀਕ, ਛੱਬੀ ਤਰੀਕ ਨੂੰ ਆ ਜੀ ਆਪਣੇ ਲੰਗਰ, ਠੀਕ ਆ?
ਅੱਜ ਚੌਵੀ ਹੋ ਗਈ, ਪੱਚੀ ਛੱਬੀ ਤਰੀਕ ਪਰੀ।
ਹਮ ਹਮਾ ਕੇ ਆਇਓ ਸਾਰੇ ਤੇ ਚੱਕ ਦੇਣੇ ਫੱਟੇ।
ਉਹ ਤੇਰੀ ਮਾਂ ਦੀ ਤੇਰੀ ਮਾਂ ਦੀ ਖੰਡ ਮੁੱਕ ਗਈ ਆਈ।
ਉਹ ਮੈਂ ਕਿਹਾ ਅੰਕਲ
ਮੈਂ ਕਿਹਾ ਆਹ ਕੀ ਗੱਲ ਕਰਦੇ ਵਿੱਚ
ਪਿੱਛੇ ਦੌੜ ਜਾਂਦਾ ਕਿਹੜਾ ਕੋਈ
ਲੈ ਲੈ ਅੰਕਲ, ਅੰਕਲ ਚੱਲ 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 ਚੱਲ।
ਨਾ, ਅੱਗੇ ਨਹੀਂ ਆਉਂਦਾ, ਅੱਗੇ ਆਉਂਦੀ ਨਹੀਂ ਮੈਨੂੰ, ਆਉਂਦਾ ਹੀ ਨਹੀਂ ਅੱਗੇ।
ਸੁਣਾ ਦੇ ਮਾੜਾ ਮਾੜਾ ਸੁਣਾ ਲਓ ਨਾ।
ਨਹੀਂ ਨਹੀਂ, ਤੇਰੀ ਮਾਂ ਦੀ ਤੇਰੀ ਮਾਂ ਦੀ ਗੱਲ ਮੁੱਕ ਗਈ।
ਖੰਡ ਮੁੱਕ ਗਈ,
ਖੰਡ ਖੰਡ ਮੁੱਕ
ਕੱਟ।
ਖੰਡ ਮੁੱਕ ਗਈ ਜਦ ਮੈਂ ਮੁਕਲਾਵੇ ਆਈ ਹੈ।
ਬੜਾ ਘੈਂਟ ਸੀ ਅੰਕਲ।
ਖੰਡ
ਹੱਸ ਲੈ, ਟੱਪ ਲੈ, ਨੱਚ ਲੈ ਨੀ ਦੀ ਤੇ ਵੇਲੇ ਨੂੰ ਫੇਰ ਪਛਤਾਏਂਗੀ ਤੂੰ। ਉਹ ਤੇਰੇ ਮੂੰਹ ਵਿੱਚ ਦੰਦ ਨਾ, ਉਹ ਮੈਂ ਤਾਂ ਗਾਇਆ ਨਹੀਂ ਜਾਂਦਾ। ਕਿਹਦੇ ਨਾਲ ਨੈਣ ਮਿਲਾਏਂਗੀ ਤੂੰ? ਮਾਹੀ ਵਾਸਤੇ ਜੋੜ ਲੈ ਦਾਜ ਆਪਣਾ, ਨੀ ਖਾਲੀ ਹੱਥ ਨੀ ਕਮੀਏ ਜਾਏਂਗੀ ਤੂੰ। ਜਦ ਜੋਬਨ ਦੀ ਰੁੱਤ ਆਵੇ,
ਮੁੰਡਾ ਚੋਰੀ ਛੱਪੇ ਨੈਣ ਮਲਾ।
ਮੁੰਡਾ ਚੋਰੀ ਛੁਪ ਨੈਣ ਮਿਲਾਵੇ। ਉਹ ਕੁੜੀ ਹੱਸ ਕੇ ਨੀਵੀਆਂ ਪਾਵੇ ਤਾਂ ਸਮਝੋ
ਗੱਲ ਬਣ ਗਈ।
ਮਾਮਲਾ ਗੜਬੜ ਹੈ।
ਜੇ ਮਾਮਲਾ ਗੜਬੜ ਹੈ, ਮੈਂ ਗੱਲ ਬਣਾ ਦੇ।
ਵਿੱਚ ਗੁਰਦਾਸ ਮਾਨ ਸਾਹਿਬ ਆ ਗਏ ਨਾ, ਗੁਰਦਾਸ ਮਾਨ ਵੀ ਆ ਗਿਆ ਸੀ ਨਾ ਵਿੱਚ।
ਉਹਨੂੰ ਗੱਲ ਨਹੀਂ ਦੱਸੂਗਾ, ਉਹਨੂੰ ਗੱਲ ਨਹੀਂ ਦੱਸੂਗਾ ਗੁਰਦਾਸ ਮਾਨ।
ਕਿਹਨੂੰ?
ਲੈ ਅੰਕਲ, ਤੂੰ ਵੀ ਸੁਣਾ ਅੰਕਲ ਕੁਛ।
ਮੈਂ ਤਾਂ ਜਾਣਦਾ ਨਹੀਂ, ਨਹੀਂ
ਮਾੜਾ ਜਿਹਾ ਤਾਂ ਸੁਣਾ ਦੇ,
ਜਦ ਮੁੱਛ ਕਿਸੇ ਗੱਭਰੂ ਦੇ
ਜਾਣਦੇ ਜੇ।
ਉਹ ਸੁਣਾ ਦੇ, ਬੇ ਮੈਂ ਕਰਕੇ ਫਲਾਈ
ਮੂੰਹ ਤੇ ਆਂਦੀ ਹੈ,
ਨਾ ਨਾ ਨਾ, ਇਹ ਚਲਾਈ ਯਾਰ।
ਆਵਾਂ।
ਜਦ ਕੱਲਿਆਂ ਰਹਿਣ ਦੀ ਆਦਤ ਮਨ ਨੂੰ ਪਾਉਂਦੀ ਏ, ਉਹ ਜਦ ਚੜੀ ਜਵਾਨੀ ਸ਼ੋਰ ਸ਼ਰਾਬਾ ਪਾਉਂਦੀ ਹੈ। ਅੱਗੇ ਪਤਾ ਨਹੀਂ ਕੀ ਮੈਂ
ਗੱਲ ਮੈਂ ਜਦੋਂ ਦੋ ਸੌ ਰੁਪਇਆ ਕੱਢ ਕੇ ਵੇਖਿਆ, ਉਹਦੇ ਨੂੰ ਗਾਣਾ ਖਤਮ ਹੋ ਗਿਆ। ਹੁਣ ਇਹ ਦਿੱਤੇ ਵੀ ਨੀ ਚੰਗੇ ਲੱਗਦੇ।
ਜਾ ਯਾਰ।
ਗੱਲ ਤਾਂ ਇਹ ਹੈ ਨਾ ਵੀ ਜਦੋਂ ਗਾਣਾ ਹੀ ਨਹੀਂ ਪੂਰਾ ਕੀਤਾ।
ਵੀਹ ਪੱਚੀ ਸਾਲ ਹੋ ਗਏ ਛੱਡੇ, ਹੁਣ ਕਿੱਥੇ ਯਾਦ ਰਹਿੰਦੇ।
ਰਾਸ਼ਨ
ਇਹਦੇ ਵਾਸਤੇ ਰੈਸਲ ਫੜਾ ਫੜਾ ਫੜਾ।
ਮੈਂ ਬਾਹਰ, ਮੈਂ ਜਦੋਂ ਨੂੰ ਬਾਹਰ ਕਿਉਂ, ਮੈਂ ਜਦੋਂ ਗਾਣਾ ਹੀ ਖਤਮ ਕਰਤਾ, ਸਵਾਦ ਹੀ ਗਲ ਗਿਆ ਸਾਰਾ।
ਉਹ ਤੇਰੀ ਬਾਦੀ ਤੇਰੀ ਬਾਦੀ ਘਟ ਗਿਆ ਸੀ ਅੰਕਲ।
ਉਹ ਲੱਕੀ ਕਿਤੇ ਗਾਹ ਤੋਂ ਖੱਟ ਲਿਆ।
ਉਹ ਮੈਨੂੰ ਪੂਰਾ ਨਹੀਂ ਆਉਂਦਾ, ਉਹ ਇੰਨਾ ਕੀ ਆਉਂਦਾ ਬਸ।
ਅੱਛਾ,
ਅੱਛਾ,
ਤੇਰੀ ਮਾਂ ਦੀ ਤੇਰੀ ਮਾਂ ਦੀ ਖੰਡ ਮੁੱਕ ਗਈ ਜਦ ਮੈਂ ਮੁਕਲਾਵੇ ਆਈ, ਇੰਨਾ ਕੀ ਆਉਂਦਾ। ਅੱਗੇ ਪਤਾ ਨਹੀਂ ਕੀ ਹੈ। ਤੇਰੇ ਮਾਂ ਦਾ ਬਣਿਆ ਜਵਾਈ, ਕੁਛ ਇਸ ਤਰ੍ਹਾਂ ਹੀ ਕੁਛ ਕਰਕੇ ਹੋ, ਮੈਨੂੰ ਨਹੀਂ ਪਤਾ।
ਉਹ ਚਲੋ ਠੀਕ ਆ ਫਰੈਂਡ, ਐਜਵਾਏ ਵਧੀਆ, ਓਕੇ। ਤੇ ਦਿਖਾਉਂਦੇ ਆ ਤੁਹਾਨੂੰ ਕੋਈ ਖੜੇ ਖੁੜੇ ਕੋਈ ਗੱਲਬਾਤ ਹੋਰ, ਠੀਕ ਆ?
ਆਓ ਆਂਟੀ ਕੋਲ ਚੱਲਦੇ।
ਕਰਦੇ ਬੰਦ ਬੰਦ ਮਸਤੀ ਕਰਕੇ ਆਪਾਂ ਆ ਗਏ ਹਨਾ ਕਲਾਕਾਰ ਬਣ ਕੇ। ਤੇ ਹੁਣ ਆਪਾਂ ਦੇਖੋ ਫਰੈਂਡ, ਆ ਜਿਹੜੇ ਕਹੇ ਸੀ Kirna ਤੇ ਰੋਟੀ ਨੀ ਬਣਾਉਣੀ ਆਈ, ਆਹ ਦੇਖ ਰੋਟੀ Kirna ਦੀ, ਚੱਕ ਤੇ ਫੋਟੇ। Kirna ਦੀ ਰੋਟੀ ਹਾਏ, Kirna ਦੀ ਰੋਟੀ ਫੁੱਲੀ ਫਲਾਈ ਨੀ। ਇਹ ਇਹ ਮੇਰੀ ਗੁੜੀਆ ਵਾਸਤੇ ਰੋਟੀ ਆ ਜੀ। ਇੱਧਰ ਆਪਾਂ ਗੋਲ ਗੋਲ ਬਣਾ ਰਹੇ ਆ। ਤੇ ਇੱਕ ਗੱਲ ਹੋਰ ਆ ਫਰੈਂਡ, ਅੱਜ ਸਾਡੇ ਫੈਨ ਆਏ ਸੀਗੇ ਜੀ ਮਿਲਣ ਵਾਸਤੇ, ਬਾਈ ਜੀ ਆਏ ਸੀ ਚੰਡੀਗੜ੍ਹ ਤੋਂ। ਅਹ ਕੀ ਸੀ ਉਹ ਦਾ ਨਾਮ?
ਪੰਮਾ ਜੱਟ।
ਪੰਮਾ ਜੱਟ ਆਦੀ ਵਿਦ ਵਿਦ ਫੈਮਿਲੀ ਦੇ ਨਾਲ ਆਇਆ ਸੀਗਾ ਜੀ। ਮੈਨੂੰ ਵੀ ਥੋੜੀ ਜੀ ਅੰਗਰੇਜ਼ੀ ਬੋਲਣ ਦੀ ਪਰਸਨੈਲਿਟੀ ਵੱਧ ਗਈ ਬੋਲਣ ਦੀ ਜੀ, ਕਿਉਂਕਿ ਆਪਾਂ ਅੱਛੇ ਅੱਛੇ ਬੰਦਿਆਂ ਨੂੰ ਮਿਲਦੇ ਆ, ਚੰਗੇ ਚੰਗੇ ਬੰਦਿਆਂ ਨੂੰ ਫੋਲੋ ਕਰਦੇ ਆ ਫਰੈਂਡ ਆਪਾਂ। ਤੇ ਬਾਕੀ ਫਰੈਂਡ ਤੁਸੀਂ ਦੇਖ ਸਕਦੇ ਹੋ ਆਪਣੀ ਲੁੱਕ ਅੱਜ। ਤੁਹਾਨੂੰ ਜੇ ਮੇਰੀ ਲੁੱਕ ਘੈਂਟ ਲੱਗੀ ਤਾਂ ਕਮੈਂਟਾਂ ਦੇ ਵਿੱਚ ਦਿਲ ਜ਼ਰੂਰ ਭੇਜ ਦਿਓ ਫਰੈਂਡ, ਮੈਂ ਸਮਝ ਜੂੰਗੀ ਵੀ ਬਹੁਤ ਘੈਂਟ ਲੱਗੀ ਆ, ਠੀਕ ਆ। ਤੇ ਆਹ ਦੇਖੋ ਸਾਡੇ ਅੱਜ ਰਸੋਈ ਦੇ ਵਿੱਚ ਖਲਿਆਰਾ ਗਾਹ ਪੂਰਾ ਪਿਆ ਪਿਆ ਗਾ, ਠੀਕ ਹੈ। ਇਹ ਆਪਾਂ ਚੁਟਕੀ ਮਾਰ ਕੇ ਸਾਫ਼ ਕਰ ਦੇਣਾ ਫਰੈਂਡ ਹੁਣ, ਠੀਕ ਹੈ ਨਾ। ਤੇ ਆਹ ਤੁਸੀਂ ਰੋਟੀ ਦੇਖ ਸਕਦੇ ਹੋ ਵੀ ਕਦੋਂ ਦੀ ਖੁੱਲੀ ਪਈ ਆ। ਲੈ ਇਹਦੇ ਚ ਵੀ ਨਾ ਮੇਰੇ ਵਾਂਗੂ ਬਾਹਲੀ ਆਕੜ ਹੈਗੀ, ਇਹ ਵੀ ਕਹਿੰਦੀ। ਤੇ ਬਾਕੀ ਉਹ ਅੰਕਲ ਦੇ ਤੁਹਾਨੂੰ ਗਾਣੇ ਕਿੱਦਾਂ ਦੇ ਲੱਗੇ ਜੀ? ਆਪਾਂ ਤਾਂ ਜੀ ਪੰਜਾਬੀ ਸਿੰਗਰ ਆ, ਠੀਕ ਹੈ ਜੀ।
ਕਮੈਂਟਾਂ।
ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਉਹ ਅੰਕਲ ਸਾਡੇ ਸੀਗੇ ਗਵਾਂਢੀ ਹਨਾ, ਉਹਨਾਂ ਨਾਲ ਉਹ ਸਾਨੂੰ ਬੱਚਿਆਂ ਵਾਂਗੂ ਸਮਝਦੇ ਹੈਗੇ, ਬੇਟੇ ਬੇਟੇ ਕਰਦੇ ਆ ਵਿਚਾਰੇ, ਸਾਡੇ ਗਵਾਂਢੀ ਆ ਤੇ ਬਹੁਤ ਸਾਨੂੰ ਪਿਆਰ ਦਿੰਦੇ ਆ ਉਹ ਤੁਹਾਡੇ ਵਾਂਗੂ। ਤੁਸੀਂ ਵੀ ਸਾਨੂੰ ਬਹੁਤ ਪਿਆਰ ਦਿੰਦੇ ਆ ਜੀ, ਠੀਕ ਹੈ। ਤੇ ਤੁਸੀਂ ਇੰਸਟਾਗ੍ਰਾਮ ਤੇ ਵੀ ਜਾ ਕੇ ਦੇਖ ਲਓ ਮੇਰੀ ਵੀ- ਮੇਰੇ ਨਾਲ ਦੋ ਵੀਡੀਓ ਮਿਲੀਅਨ ਚ ਜਾ ਰਹੀਆਂ ਫਰੈਂਡ, ਇੱਕ ਤਾਂ ਉਹ ਪਰਸਨੈਲਿਟੀ ਵਾਲੀ, ਬੈਗ ਵਾਲੀ, ਪਰਸ ਵਾਲੀ ਮੇਰੀ, ਤੇ ਇੱਕ ਉਹ ਫਿਲਟਰ ਵਾਲੀ ਫਰੈਂਡ।
ਇੱਕ ਫਿਲਟਰ ਵਾਲੀ।
ਤੇ ਤੁਸੀਂ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰੋ, ਤੇ ਇੱਥੇ ਤੁਸੀਂ ਫੋਲੋ ਕਰਦੇ ਹੀ ਕਰਦੇ ਆ ਜੀ, ਠੀਕ ਆ। ਤੇ ਬਾਕੀ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਮੇਰੀ ਮਸਤੀ ਕਿੱਦਾਂ ਦੀ ਲੱਗੀ, ਮੇਰਾ ਸੂਟ ਕਿੱਦਾਂ ਦਾ ਲੱਗਿਆ, ਤੇ
ਕੱਲ ਵਾਲੇ ਬਲੌਗ 'ਚ ਮਿਲਦੇ ਆ।
ਤੇ ਅਹ, ਅੱਜ ਮੈਨੂੰ ਮੈਂ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਆ? ਕਿਉਂਕਿ ਮੈਨੂੰ ਨਾ ਬਚਪਨ ਤੋਂ ਹੀ ਅਹ, ਸ਼ੌਂਕ ਸੀਗਾ ਮੇਰਾ ਇਹੋ ਜਿਹੇ ਕੱਪੜੇ ਪਾਉਣ ਦਾ, ਪਰ ਸ਼ੌਂਕ ਉਦੋਂ ਬਚਪਨ ਤੋਂ ਨਹੀਂ ਕਿਸੇ ਨੇ ਪੂਰਾ ਕੀਤਾ। ਤੇ ਹੁਣ ਆਪਾਂ ਨੂੰ ਜੀਵਨ ਸਾਥੀ ਵਧੀਆ ਮਿਲਿਆ ਜੀ, ਆਪਾਂ ਆਪਦੇ ਪੂਰੇ ਸ਼ੌਂਕ ਪੂਰੇ ਕਰਦੇ ਆ। ਉਹਨੇ ਮੈਨੂੰ ਕਿਹਾ Kirna ਵੀ ਕੱਪੜੇ ਜਿਹੋ ਜਿਹੇ ਮਰਜ਼ੀ ਪਾ, ਪਰ ਪੂਰਾ ਤਨ ਢਕਿਆ ਹੋਣਾ ਚਾਹੀਦਾ ਗਾ। ਤੇ ਤੁਹਾਡੇ ਸਾਹਮਣੇ ਆ ਜੀ ਆਪਾਂ, ਠੀਕ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਤੇ ਤੁਹਾਨੂੰ ਮੇਰੀ ਅੱਜ ਦੀ ਲੁੱਕ, ਦੇਸੀ ਲੁੱਕ, ਮੇਰੀ ਦੇਸੀ ਲੁੱਕ, ਮੇਰੀ ਦੇਸੀ ਲੁੱਕ, ਤੁਹਾਨੂੰ ਮੇਰੀ ਲੁੱਕ ਅੱਜ ਕਿੱਦਾਂ ਦੀ ਲੱਗੀ? ਤੁਸੀਂ ਲਾਲ ਦਿਲ ਭੇਜੋ, ਠੀਕ ਹੈ? ਜਿਨ੍ਹਾਂ ਨੂੰ ਮੇਰੀ ਲੁੱਕ ਵਧੀਆ ਲੱਗੀ ਲਾਲ ਦਿਲ ਭੇਜਣੇ ਆ, ਠੀਕ ਹੈ? ਤੇ ਜਿਨ੍ਹਾਂ ਨੂੰ ਨਹੀਂ ਲੱਗੀ ਤੇ ਕੋਈ ਗੱਲ ਨਹੀਂ ਬਾਈ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਆ, ਤੁਸੀਂ ਵੀ ਬਹੁਤ ਪਿਆਰ ਪਿਆਰ ਦਿੰਦੇ ਹੋ ਮੈਨੂੰ, ਸਤਿਕਾਰ ਦਿੰਦੇ ਹੋ। Friend, love you.